ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਦੁਪਹਿਰ ਕੇ 1 ਵੱਜ ਗਿਆ ਤੇ ਅੱਜ ਹੋ ਗਈ ਵੀਰੋ 3 ਫਰਵਰੀ। ਤੇ ਮੌਸਮ ਦੇਖਿਆ ਜਾਵੇ ਤੇ ਬਹੁਤ ਵਧੀਆ ਮੌਸਮ ਬਣਿਆ ਹੋਇਆ, ਧੁੱਪ ਨਿਕਲ ਗਈ। ਤੇ ਸਵੇਰੇ ਜਿਹੜਾ ਮੌਸਮ ਹੈ ਤਾਂ ਵੀਰੋ ਥੋੜ੍ਹਾ ਜਿਹਾ ਬੱਦਲਵਾਈ ਹੈ ਤੀ ਤੇ ਠੰਡ ਵੀ ਬਹੁਤ ਸੀ ਤੇ 10-11 ਵਜੇ ਜਾ ਕੇ ਆਪਣਾ ਸੂਰਜ ਨਿਕਲਿਆ। ਤੇ ਖੇਤਾਂ ਮਾ ਆਏ ਤੇ ਵੀਰੋ ਗੇੜਾ ਮਾਰਨ ਤੇ 3 ਫਰਵਰੀ ਹੋ ਗਈ ਅੱਜ। ਤੇ ਮੌਸਮ ਦੇਖ ਲਓ, ਬਾਕੀ ਕਣਕਾਂ ਕੁਣਕਾਂ ਮਿੱਸਰਨ ਤੇ ਆ ਰਹੀਆਂ ਤੇ ਪਾਣੀ ਪੂਣੀ ਤੇ ਆਈਆਂ ਹੋਈਆਂ। ਪਰ ਵੀਰੋ 4 ਫਰਵਰੀ ਦਾ ਜਿਹੜਾ ਕੱਲ੍ਹ ਦੇ ਦਿਨ ਦਾ ਮੀਂਹ ਦੱਸਿਆ ਹੋਇਆ ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਗੇੜਾ ਮਾਰਨ ਆਏ ਤੇ ਆਪਾਂ ਆਪਣੀ ਰੇਂਜਰ ਤੇ, ਤੇ ਬਾਕੀ ਉਹ ਆਪਣੀ ਬਰਸੀਨ ਆ ਤੇ ਇੱਧਰ ਸਰ੍ਹੋਂ ਸੁਰ੍ਹਾਂ ਹੋ ਰਹੀਆਂ ਤੇ ਕਣਕਾਂ ਕੁਣਕਾਂ ਤੁਹਾਨੂੰ ਪਤਾ ਹੀ ਆ ਹੁਣ ਮਿੱਸਰਨ ਤੇ ਤਿਆਰੀ ਤੇ ਆਈਆਂ ਹੋਈਆਂ। ਤੇ ਬਾਕੀ ਕਾਫੀ ਦਿਨ ਹੋ ਗਏ ਆਪਾਂ ਬਲੌਗ ਨਹੀਂ ਪਾ ਸਕੇ ਕਿਉਂਕਿ ਟਾਈਮ ਨਹੀਂ ਲੱਗਿਆ। ਤੇ ਬਾਕੀ ਆਪਣੀ ਉਹ ਸਾਹਮਣੇ ਮੋਟਰ ਆ ਉੱਧਰ। ਤੇ ਹੁਣ ਚੱਲਾਂਗੇ ਵੀਰੋ ਜੰਗਲ ਵਾਲੇ ਖੇਤ ਮਾ, ਕਾਫੀ ਦਿਨ ਹੋ ਗਏ ਆਪਾਂ ਬਲੌਗ ਨਹੀਂ ਪਾਇਆ ਤੇ ਬਾਂਦਰ ਬੂੰਦਰ ਤੇ ਸੂਰ ਸਾਰਿਆਂ ਨੂੰ ਦੇਖ ਕੇ ਆਉਂਦੇ ਹਾਂ। ਤੇ ਬਾਕੀ ਚਲੋ ਫਿਰ ਮਿਲਦੇ ਹਾਂ ਉੱਥੇ ਜਾ ਕੇ ਜੰਗਲ ਵਾਲੇ ਖੇਤਾਂ 'ਚ। ਚਲੋ ਫਿਰ। ਤੇ ਵੀਰੋ ਗਰਮੀ ਤੁਹਾਨੂੰ ਪਤਾ ਹੀ ਆ ਹੁਣ ਵਧਣ ਤੇ ਆ, ਕਿਉਂਕਿ ਦੂਜੇ ਮਹੀਨੇ ਦੀ 3 ਫਰਵਰੀ ਹੋ ਗਈ ਅੱਜ। ਤੇ ਤੁਹਾਨੂੰ ਪਤਾ ਹੀ ਆ, ਦੇਖੋ ਕਿਵੇਂ ਧੁੱਪ ਨਿਕਲੀ ਹੋਈ ਆ ਪੂਰੀ, ਮਤਲਬ ਗਰਮੈਸ਼ ਹੋਈ ਪਈ ਆ। ਤੇ ਅੱਗੇ ਅੱਗੇ ਤੁਹਾਨੂੰ ਪਤਾ ਹੀ ਵੀਰੋ ਗਰਮੀਆਂ ਦਾ ਟਾਈਮ ਵੀ ਆਉਣ ਲੱਗਿਆ ਤੇ ਦਿਨਾਂ 'ਚ ਵੀ ਬਹੁਤ ਫਰਕ ਪੈ ਗਿਆ। ਤੇ ਕਣਕਾਂ ਕੁਣਕਾਂ ਦੇਖਿਆ ਜਾਵੇ ਵੀਰੋ ਪਾਣੀ ਤੇ ਆਈਆਂ ਹੋਈਆਂ ਤੇ ਸੁੱਕੀ ਪਈਆਂ ਹੁਣ ਕਣਕਾਂ ਤੇ ਬੱਤੀਆਂ ਚੜ੍ਹੀ ਹੋਈ ਤੇ ਆ ਦੇਖੋ ਬੱਤੀਆਂ ਤੇ। ਤੇ ਪਾਣੀ ਲਾਣਾ, ਪਰ ਮੀਂਹ ਜਿਹੜਾ ਕੱਲ੍ਹ ਦਾ ਮੀਂਹ ਦੱਸਿਆ ਹੋਇਆ, ਬਾਕੀ ਦੇਖੋ ਕੱਲ੍ਹ ਦੇ ਟਾਈਮ ਕੀ ਬਣਦਾ। ਤੇ ਇੱਧਰ ਦੇਖੋ ਵੀਰੋ ਖੇਤ ਬਿਲਕੁਲ ਸੁੱਕੇ ਪਏ ਆ। ਤੇ ਆਹ ਆਪਣਾ ਕਿੱਲਾ ਆ ਗਿਆ ਵੀਰੋ, ਜਿਹੜਾ ਸਭ ਤੋਂ ਲੇਟ ਬੀਜਿਆ ਸੀ। ਇਹ ਕਿੱਲੇ 'ਚ ਆਪਾਂ ਪਾਣੀ ਲਾਤਾ, ਫੇਰਤਾ ਸੀ। ਤੇ ਬਾਕੀ ਫਿਰਨ ਵਾਲਾ ਸਾਰੀ ਕਣਕਾਂ ਨੂੰ ਤਕਰੀਬਨ ਪਾਣੀ ਆ, ਦੇਖੋ ਇੱਧਰ ਕਿਵੇਂ ਸੁੱਕੀ ਪਈ ਆ। ਤੇ ਫਿਰਨ ਵਾਲਾ ਸਾਰਿਆਂ ਨੂੰ, ਪਰ ਮੀਂਹ ਕਾਰਨ ਹਲੇ ਲੋਕ ਲਾ ਨਹੀਂ ਰਹੇ, ਕਿਉਂਕਿ ਪਹਿਲਾਂ ਬਹੁਤ ਪਾਣੀ ਮਸਾਂ ਨਿਕਲਿਆ ਕਣਕਾਂ 'ਚੋਂ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀ। ਤੇ ਇੱਧਰ ਵੀ ਕਣਕ ਦਾ ਦੇਖੋ ਕੀ ਹਾਲ ਹੋਇਆ ਹੋਇਆ। ਤਾਂ ਵੀਰੋ ਪਹੁੰਚ ਗਏ ਜੰਗਲ ਵਾਲੇ ਖੇਤਾਂ ਮਾ ਤੇ ਰੱਸੀ ਤਕਰੀਬਨ ਲੱਗ ਰਹੀ ਆ ਦੇਖੋ। ਤੇ ਬਾਕੀ ਸੂਰ ਥੋੜ੍ਹਾ ਜਿਹਾ ਫਰਕ ਹੈਗਾ ਸੂਰਾਂ ਦਾ, ਕਿਉਂਕਿ ਘਟੇ ਆ ਸੂਰ ਤੇ ਬਾਂਦਰ ਵੀ ਘਟ ਗਏ, ਕਿਉਂਕਿ ਬਾਂਦਰ ਤੁਹਾਨੂੰ ਪਤਾ ਹੀ ਹੈ ਵੀਰੋ, ਜਿਹੜੇ ਬਾਂਦਰ ਤੇ ਜਦੋਂ ਬੀਜੀ ਬੀਜੀ ਸੀ ਬਹੁਤ ਜ਼ਿਆਦਾ, ਕਿਉਂਕਿ ਥੱਲੋਂ ਦਾਣੇ ਕੱਢ ਕੇ ਖਾਂਦੇ ਸੀ, ਪਰ ਹੁਣ ਥੋੜ੍ਹਾ ਥੋੜ੍ਹਾ ਵੱਧ ਗਈ ਕਣਕਾਂ, ਫਿਰ ਹੁਣ ਬਾਂਦਰਾਂ ਦਾ ਥੋੜ੍ਹਾ ਜਿਹਾ ਘੱਟ ਆ। ਤੇ ਆਪਾਂ ਕੱਲ੍ਹ ਆ ਦੇਖੋ ਖੇਤ ਦੇ ਆਲੇ ਦੁਆਲੇ ਆਪਾਂ ਵੀ ਚਿੱਟੀ ਰੱਸੀ ਲਾਤੀ ਤੇ ਸੂਰਾਂ ਦੇ ਕਾਰਨ। ਆਹ ਦੇਖੋ ਇੱਧਰ ਵੀ ਲਾਤੀ ਤੇ ਇੱਧਰ ਵੀ ਲਾਤੀ।
ਤਾਂ ਵੀਰੋ ਜੰਗਲ ਵਾਲੇ ਖੇਤ ਮਾ ਆਪਾਂ ਪਹੁੰਚ ਗਏ ਤੇ ਸੂਰਾਂ ਦਾ ਥੋੜ੍ਹਾ ਜਿਹਾ ਫਰਕ ਹੈਗਾ ਕਿ ਸੂਰ ਘਟੇ ਆ ਤੇ ਬਾਂਦਰ ਵੀ, ਕਿਉਂਕਿ ਹੁਣ ਜ਼ਿਆਦਾ ਨਿਸ਼ਾਨ ਦਿਖਦੇ ਨਹੀਂ। ਤੇ ਆਪਾਂ ਜਿਹੜੀ ਵੀਰੋ ਰੱਸੀ ਆਲੇ ਦੁਆਲੇ ਆ ਦੇਖੋ ਲਾਤੀ ਆਪਣੇ ਖੇਤ ਦੇ, ਉਹ ਚਾਰੋਂ ਪਾਸੋਂ ਤੋਂ ਘੁਮਾ ਤੀ ਭਿੰਨਾ, ਕਿਉਂਕਿ ਸੂਰ ਇਹ ਤੋਂ ਵੀਰੋ ਡਰਦੇ ਥੋੜ੍ਹਾ ਜਿਹਾ, ਖੇਤ ਦੇ ਅੰਦਰ ਆਉਂਦੇ ਨਹੀਂ, ਕਿਉਂਕਿ ਰਾਤ ਨੂੰ ਇਹ ਰੱਸੀ ਚਮਕਦੀ ਆ ਜ਼ਿਆਦਾ ਤੇ ਸੂਰ ਡਰ ਕੇ ਮਾਰੇ ਇਸ ਤੋਂ ਮਤਲਬ ਅੰਦਰ ਖੇਤ ਦੇ ਆਲੇ ਦੁਆਲੇ ਆਪਾਂ ਘੁਮਾ ਤੀ। ਇੱਧਰ ਸਰ੍ਹੋਂ ਵੀ ਦੇਖ ਲਓ ਵੀਰੋ, ਸਰ੍ਹੋਂ ਵੀ ਮਿਸਰ ਗਈ, ਸਾਰੇ ਫੁੱਲ ਹੁਣ ਝੜਨ ਲੱਗ ਗਏ, ਮਾੜੇ ਮੋਟੇ ਰਹਿ ਗਏ, ਕਿਉਂਕਿ ਮੌਸਮ ਅੱਗੇ ਸਰ੍ਹੋਂ ਪੱਕਣ ਤੇ ਕਣਕ ਮਿਸਰਨ ਤੇ ਹੋਰ ਪੱਕਣ ਦਾ ਆਇਆ ਹੋਇਆ, ਕਿਉਂਕਿ ਗਰਮੀ ਦਾ ਟਾਈਮ ਚੱਲ ਗਿਆ। ਤੇ ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਚਾਰੋਂ ਪਾਸੇ ਤੋਂ ਖੇਤ। ਤੇ ਬਾਕੀ ਵੀ ਕਣਕ ਇੱਧਰ ਪੀਲੀ ਹੋ ਗਈ ਸੀ ਸਾਰੀ ਤੇ ਬਹੁਤ ਪਾਣੀ ਖੜ੍ਹਿਆ ਸੀ ਵੀਰੋ, ਤੁਹਾਨੂੰ ਪਿਛਲੇ ਵਲੋਗਾਂ 'ਮਾ ਦਿਖਾਇਆ ਤਾ। ਤੇ ਫਿਰ ਹੁਣ ਸੁੱਕ ਗਿਆ, ਕਿਉਂਕਿ ਧੁੱਪ ਤੁਹਾਨੂੰ ਪਤਾ ਹੀ ਆ, ਤਕਰੀਬਨ 15-20 ਦਿਨ ਹੋ ਗਏ ਪੂਰੀ ਧੁੱਪ ਪੈ ਰਹੀ ਹੈ ਕੱਢਵੀਂ, ਤੇ ਖੇਤ ਸੁੱਕ ਗਿਆ ਤੇ ਪਾਣੀ ਤੇ ਆਈ ਹੋਈ ਆ ਵੈਸੇ ਵੀ ਕਣਕ ਤੇ, ਪਰ ਆਪਾਂ ਲਾਉਂਦੇ ਨਹੀਂ ਕਿਉਂਕਿ ਕੱਲ੍ਹ ਨੂੰ ਮੀਂਹ ਆ। ਤੇ ਇੱਧਰ ਜ਼ਿਆਦਾ ਗਿੱਲਾ ਵੀਰੋ, ਉੱਧਰ ਜ਼ਿਆਦਾ ਸੁੱਕਾ। ਤੇ ਦੇਖੋ ਇਹ ਸੂਰਾਂ ਨੇ ਦੇਖੋ ਵੀ ਪਹਿਲਾਂ ਦੀ ਜਿਹੜੀ ਮੈਂ ਪਿਛਲੇ ਵਲੋਗਾਂ 'ਚ ਦਿਖਾਇਆ, ਸੂਰਾਂ ਨੇ ਗਾਹ ਪਾਇਆ ਹੋਇਆ ਸਾਰਾ। ਤੇ ਬਾਕੀ ਨਮੀ ਦੇਖਦੇ ਹਾਂ ਕਿਤੇ ਦਿਖਦੇ ਆ ਜੀ। ਤਾਂ ਇੱਧਰ ਦੇਖ ਲਓ ਵੀਰੋ, ਤੇੜਾਂ ਪਟ ਗਈਆਂ ਕਣਕ ਦੇ ਵਿੱਚ ਇੱਧਰ ਅਤੇ ਉੱਧਰ ਥੋੜ੍ਹਾ ਜਿਹਾ ਗਿੱਲਾ, ਕਿਉਂਕਿ ਇੱਧਰ ਆਹ ਦੇਖ ਲਓ ਕਿਵੇਂ ਤੇੜਾਂ ਪਟ ਗਈਆਂ ਤੇ ਪਾਣੀ ਤੇ ਫੁੱਲ ਆਈ ਹੋਈ ਆ ਹੁਣ ਕਣਕ ਤੇ। ਤੇ ਇੰਨੀ ਜ਼ਿਆਦਾ ਦੇਖੋ ਗਰਮੀ ਪੈ ਰਹੀ ਆ। ਤੇ ਇੱਧਰ ਵੀ ਆਪਣਾ ਖੇਤ 'ਚ ਵੀ ਦੇਖ ਲਓ ਕਿੰਨੇ ਸੁੱਕ ਹੋ ਰਿਹਾ ਤੇ ਇੱਧਰ ਵੀ ਦੇਖੋ। ਤੇ ਵੀਰੋ ਆਪਾਂ ਜੰਗਲ ਵਾਲੇ ਖੇਤ ਮਾ ਆਏ ਤੇ ਜਿਹੜਾ ਸੂਰਾਂ ਦਾ ਥੋੜ੍ਹਾ ਜਿਹਾ ਫਰਕ ਆ, ਕਿਉਂਕਿ ਸੂਰ ਹੁਣ ਘਟ ਰਹੇ ਆ ਤੇ ਬਾਂਦਰ ਥੋੜ੍ਹੇ ਜਿਹੇ ਹਲੇ ਆਉਂਦੇ ਆ ਮੈਨੂੰ ਲੱਗਦਾ, ਕਿਉਂਕਿ ਬਾਂਦਰਾਂ ਨੇ ਵੀਰੋ ਕਣਕ ਉੱਪਰ ਤੋਂ ਖਾਈ ਹੋਈ ਆ। ਤੇ ਤੁਹਾਨੂੰ ਦਿਖਾਉਂਦੇ ਆ ਸੂਰ ਥੋੜ੍ਹੀ ਘਟੇ ਕਿਉਂ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਸੂਰ ਵੀਰੋ ਇਸ ਕਾਰਨ ਘਟੇ ਆ ਦੇਖੋ। ਤੇ ਇਹ ਆਪਾਂ ਨੇ ਕੱਲ੍ਹ ਪਰਸੋਂ ਲਾਈ ਆ ਇਹ ਰੱਸੀ, ਕਿਉਂਕਿ ਆਹ ਰੱਸੀ ਚਾਰੇ ਪਾਸੋਂ ਆਪਾਂ ਨੇ ਦੇਖੋ ਖੇਤ ਦੇ ਘੁਮਾਈ ਹੋਈ ਆ ਇਹ ਚਾਰੇ ਪਾਸੇ ਨੂੰ, ਇੱਧਰ ਵੀ ਤੇ ਉੱਧਰ ਰਾਮੇ ਨੇ ਵੀ ਘੁਮਾਤੀ, ਕਿਉਂਕਿ ਜਿਹੜੀ ਇਹ ਰੱਸੀ ਹੈ ਨਾ ਵੀਰੋ, ਇਹ ਰੱਸੀ ਤੋਂ ਥੋੜ੍ਹੇ ਸੂਰ ਡਰ ਕੇ, ਕਿਉਂਕਿ ਇਹ ਰਾਤ ਨੂੰ ਚਮਕਦੀ ਬਹੁਤ ਆ, ਚਮਕ ਮਾਰਦੀ ਆ, ਤੇ ਇਸ ਕਰਕੇ ਡਰ ਕੇ ਉਹ ਇਸ ਖੇਤਾਂ ਦੇ ਅੰਦਰ ਆਉਂਦੇ ਨਹੀਂ ਤੇ ਇਹਨਾਂ ਨੂੰ ਐਂ ਲੱਗਦਾ ਵੀਰੋ ਕਰੰਟ ਲੱਗਿਆ ਹੋਇਆ। ਬਾਕੀ ਬਾਂਦਰ ਵੀਰੋ ਉਹ ਨਹੀਂ ਡਰਦੇ, ਕਿਉਂਕਿ ਉਹ ਤਾਂ ਝਟਕੇ ਤੋਂ ਡਰਦੇ, ਉੱਧਰ ਝਟਕਾ ਵੀ ਲਾ ਰੱਖਿਆ ਤੇ ਉਹ ਤੋਂ ਵੀ ਡਰਦੇ। ਤੇ ਬਾਕੀ ਖੇਤ ਦੇਖ ਲਓ ਬਾਈ ਕਿਵੇਂ ਸੁੱਕ ਗਏ ਤੇ ਇੰਨਾ ਪਾਣੀ ਖੜ੍ਹਿਆ ਸੀ ਇਹਨਾਂ ਪਿਛਲੇ ਮੀਂਹ ਮਾ, ਮੈਂ ਤੁਹਾਨੂੰ ਦਿਖਾਇਆ ਸੀ ਪਿਛਲੀ ਵੀਡੀਓ ਮਾ। ਤੇ ਉਹ ਤੋਂ ਬਾਅਦ ਵੀਰੋ ਇੰਨੀ ਮਤਲਬ ਧੁੱਪ ਪੈ ਰਹੀ ਹੈ, ਗਰਮੀ, 15 ਦਿਨ ਹੋ ਗਏ। ਤੇ ਸਾਰੀ ਕਣਕਾਂ ਇੱਧਰ ਦੇਖ ਲਓ ਵੀ ਕਿਵੇਂ ਸੁਕਾ ਰੱਖੀਆਂ ਦੇਖੋ। ਤੇ ਆਹ ਦੇਖ ਲਓ ਕਿਵੇਂ ਸੁਕਾ ਦੀਆਂ ਪੂਰੀ ਕਣਕਾਂ। ਤੇ ਲਾਣਾ ਵੀਰੋ ਪਾਣੀ ਮੰਗ ਰਹੀਆਂ ਹੁਣ ਕਣਕਾਂ, ਪਰ ਕੱਲ੍ਹ ਦਾ ਜਿਹੜਾ ਮੀਂਹ ਦੱਸਿਆ ਉਹਦੇ ਕਾਰਨ ਆਪਾਂ ਲਾਇਆ। ਬਾਕੀ ਇੱਧਰ ਦੇਖੋ ਵੀਰੋ ਤਾਰ ਝਟਕਾ ਲਾਇਆ ਹੋਇਆ।
ਤੇ ਆਵਾਜ਼ ਵੀ ਤੁਹਾਨੂੰ ਆ ਰਹੀ ਹੋਣੀ ਟਿਕ ਟਿਕ ਦੀ। ਤੇ ਹੱਥ ਆਪਾਂ ਲਾ, ਜੇ ਹੱਥ ਲਾਏ ਵੀਰੋ ਜਦੀ ਝਟਕਾ ਮਾਰਦਾ ਇਹ। ਤੇ ਬਾਕੀ ਫਰਕ ਆ ਜੇ ਸੂਰਾਂ ਦਾ, ਕਿਉਂਕਿ ਸੂਰ ਵੀਰੋ ਥੋੜ੍ਹੇ ਜਿਹੇ ਘਟ ਰਹੇ ਆ ਹੁਣ। ਤੇ ਆਪਾਂ ਨੂੰ ਵੀਰੋ ਕਾਫੀ ਦਿਨ ਹੋ ਗਏ ਇੱਧਰ ਦੀ ਵੀਡੀਓ ਆਪਾਂ ਪਾਈ ਨਹੀਂ ਸੀ, ਕਿਉਂਕਿ ਆਪਾਂ ਗੇੜਾ ਇੱਧਰ ਵੱਜਿਆ ਨਹੀਂ ਤੇ ਬਾਕੀ ਟਾਈਮ ਥੋੜ੍ਹਾ ਜਿਹਾ ਘੱਟ ਹੀ ਲੱਗਦਾ ਆਪਾਂ ਨੂੰ ਹੁਣ ਵੀਡੀਓ ਬਣਾਉਣ ਦਾ। ਬਾਕੀ ਆ ਪੈੜਾਂ ਦਿਖਾਉਂਦੇ ਆ ਤੁਹਾਨੂੰ ਪਿਛਲੀ, ਮਤਲਬ ਜਦੋਂ ਪਹਿਲਾਂ ਆਉਂਦੇ ਸੀ ਸੂਰ। ਤੇ ਖੇਤ ਵੀ ਦੇਖ ਲਓ ਵੀਰੋ ਕਿਵੇਂ ਚਿੱਟੇ ਹੋਏ ਪਏ ਆ ਤੇ ਪਾਣੀ ਕਾਰਨ, ਤੇ ਕਿਤੇ ਕਿਤੇ ਗਿੱਲੇ ਵੀ ਆ। ਤੇ ਉਹ ਖੰਭੇ ਤੋਂ ਪਰੇ ਪਰੇ ਜਿੱਧਰ ਤੁਹਾਨੂੰ ਪਤਾ ਪਾਣੀ ਜ਼ਿਆਦਾ ਸੀ, ਤੇ ਉੱਧਰ ਹਲੇ ਥੋੜ੍ਹੀ ਜਿਹੀ ਗਿੱਲ ਹੈਗੀ ਆ। ਤੇ ਪਾਣੀ ਆਪਾਂ ਲਾਵਾਂਗੇ, ਪਹਿਲਾਂ ਮੀਂਹ ਮੂੰਹ ਦੇਖ ਲਈਏ। ਤੇ ਬਾਕੀ ਵੀਡੀਓ ਤੁਹਾਨੂੰ ਆਪਾਂ ਪਾਉਂਦੇ ਰਹਾਂਗੇ, ਦਿਖਾਉਂਦੇ ਹੀ ਰਹਾਂਗੇ ਤਕਰੀਬਨ। ਤੇ ਬਾਂਦਰ ਥੋੜ੍ਹੇ ਜਿਹੇ ਹੈਗੇ ਆ, ਕਿਉਂਕਿ ਬਾਂਦਰਾਂ ਨੇ ਆਹ ਦੇਖ ਲਓ ਵੀਰੋ ਕਣਕ ਕਿਸ ਤਰ੍ਹਾਂ ਖਾ ਰਹੀ ਹੈ, ਦੁਬਾਰਾ ਫੁੱਟੀ ਹੋਈ ਹੈ ਕਣਕ। ਜੇ ਇਹ ਦੇਖ ਲਓ ਸਾਰੀ ਕਣਕ ਦੁਬਾਰਾ ਫੁੱਟ ਰਹੀ ਹੈ, ਬਾਂਦਰ ਨੇ ਉੱਪਰ ਉੱਪਰ ਤੋਂ ਖਾ ਲਈ। ਤੇ ਰੱਸੀ ਰਾਤ ਨੂੰ ਵੀਰੋ ਐਵੇਂ ਕਰਦੀ ਹੈ, ਦੇਖ ਲਿਓ। ਇਸ ਕਰਕੇ ਸੂਰਾਂ ਦਾ ਥੋੜ੍ਹਾ ਜਿਹਾ ਫਰਕ ਆ। ਬਾਕੀ ਵੀਡੀਓ ਵਧੀਆ ਲੱਗੇ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਤੁਹਾਨੂੰ ਆਪਾਂ ਅਕਸਰ ਵੀਡੀਓ ਪਾ ਕੇ ਦਿਖਾਉਂਦੇ ਰਹਾਂਗੇ ਤੇ ਹਰ ਤਰ੍ਹਾਂ ਦੀ, ਹਰ ਮੌਸਮ ਦੀ ਤੇ ਹਰ ਮਤਲਬ ਜੋ ਵੀ ਆਪਾਂ ਪੇਂਡੂ ਫਾਰਮਰ ਜੋ ਵੀ ਮਤਲਬ ਬਣਦਾ ਉਹਦਾ ਜ਼ਰੂਰ ਵੀਡੀਓ ਪਾਇਆ ਕਰਨਾ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਚੈਨਲ ਨੂੰ ਜਿਹੜੇ ਵੀ ਨਵੇਂ ਦੇਖਦੇ ਆ ਵੀਰੋ, ਸਬਸਕ੍ਰਾਈਬਰ ਕਰੋ। ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।